ਵੀ ਹੌਲੀ ਹੱਸ, ਉਹਨੂੰ ਪਤਾ ਨਾ ਲੱਗ ਜੇ। ਥੋੜਾ ਜਿਹਾ ਧਿਆਨ ਨਾਲ ਚੱਲ।
ਮੰਮੀ ਧਿਆਨ ਨਾਲ ਹੀ ਚੱਲਣ ਡਿਆ ਵਾਂ, ਪਖੰਡਬਾਜ਼ੀਆਂ ਨਾਲ ਹੀ ਕੰਮ ਬਣ ਡਈ ਸਾਡੇ।
ਬੇਸ਼ੱਕ ਪਖੰਡਬਾਜ਼ੀ ਨਾਲ ਬਣਦੇ ਆ, ਜਿੱਦਾਂ ਮਰਜ਼ੀ ਬਣਦੇ ਆ, ਪਰ ਉਹਦੇ ਕੰਨੋਂ ਕੰਨੀ ਫਿਕਸ ਨਾ ਪੈ ਜੇ ਮਾਸਾ ਵੀ ਕਿਤੇ।
ਉਹ ਨਹੀਂ ਪੈਂਦੀ, ਵਾਧੂ ਪਾਗਲ ਹਲੇ ਬਣਾ ਲੈਣਾ, ਹਲੇ ਤੇ ਨਾਟਕ ਹੀ ਚੱਲਣ ਡਿਆ ਵਾ, ਚਲਾਈ ਜਾਂਦੇ, ਕੁਛ ਨਹੀਂ ਹੁੰਦਾ।
ਅਜੇ ਚਲਾ ਤੂੰ ਥੋੜੇ ਦਿਨ, ਅਜੇ ਤੇ ਉਹ ਕਹਿਣ ਡਈ ਸੀ ਨਾ ਪੈਲੀ ਦਾ, ਪੈਲੀ ਵੇਚ ਕੇ ਆਂਦੇ ਹੁੰਦੇ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ, ਟੇਢੀ ਕਰਨੀ ਪੈਂਦੀ, ਟੇਢੀ ਕੀਤੀ ਤੇ ਵੇਲਾ ਨਿਕਲਿਆ ਕਿ ਨਹੀਂ?
ਗੱਲ ਇਦਾਂ ਹੀ ਬਣਨੀ ਸੀ, ਕੋਈ ਗੱਲ ਨਹੀਂ, ਚੱਲਣ ਡਿਆ ਨਾ, ਚਲਾਈ ਜਾਓ ਫਿਰ ਹਲੇ।
ਆਪਣੇ ਆਪ ਨੂੰ ਬੜਾ ਚਲਾਕ ਸਮਝਦੀ ਸੀ ਉਹ ਵੀ ਮੈਂ ਹੀ ਚਲਾਕ ਆ।
ਹਲੇ ਤੇ ਮੰਮੀ ਇਹੋ ਸ਼ਦਾਈ ਬਣਾਏ ਆ, ਚਾਚਾ ਚਾਚੀ ਸੁੱਖ ਤੇ ਨੇਵੀ ਆ।
ਆਹੋ, ਇਹਨਾਂ ਨੂੰ ਇਹ ਆ ਵੀ ਸਾਬੀ ਖਣੀ ਸੱਚੀ ਇਦਾਂ ਹੋਇਆ ਬਿਮਾਰ।
ਚੱਲ ਕੁਛ ਨਹੀਂ ਹੁੰਦਾ। ਮੰਮੀ ਆਹ ਤੇ ਗੱਲ ਗਈ ਬਣ, ਚਾਚਾ ਵੀ ਮੰਨਿਆ ਸੀ ਪੈਸੇ ਨੂੰ, ਉਹਨਾਂ ਦਾ ਕੀ ਕਰਨਾ ਵਾ?
ਉਹਨਾਂ ਦਾ ਕੀ ਕਰਨਾ ਵਾ, ਚਾਚੇ ਨੂੰ ਰਹਿਣ ਦੇਗਾ, ਪੈਸਿਆਂ ਵੱਲੋਂ ਕੀ ਕਹਿਣਾ ਵਾ ਵੀ ਦੇ ਦੇ, ਜੇ ਦਊਗਾ ਵੀ ਤੇ ਨਾ ਕਰ ਦਾਂਗੇ।
ਮੈਂ ਤੇ ਕਹਿੰਦਾ ਮੰਮੀ ਜਿਹੜੀ ਮਾਇਆ ਆਉਂਦੀ ਆ ਨਾ ਆਉਣ ਦੀਏ, ਨਾ ਨਾਵਾਂ ਫਨਾਵਾਂ ਕਰੀਏ, ਮਹਾਂ ਤੇ ਆਉਣ ਲੱਗੇ।
ਆਉਣ ਤੇ ਲੱਗੇ ਆ ਪੁੱਤ, ਮੰਨਦੀ ਮੈਂ, ਚਾਚੇ ਤੇਰੇ ਨੇ ਝੱਟ ਮੰਗ ਲੈਣੇ ਆ, ਇੱਧਰ ਕਿਹੜੇ ਆਪਾਂ ਦੇਣੇ ਆ, ਇੱਧਰੋਂ ਆਉਣ ਦੇ ਜਿੰਨੇ ਆਉਂਦੇ ਆ।
ਚੱਲ ਵੇਖ ਲਓ ਫਿਰ, ਮੈਂ ਤੇ ਕਹਿੰਦਾ ਲੱਗਦਾ ਚਾਚੇ ਨੇ ਵੀ ਨਹੀਂ ਮੰਗਣੇ।
ਚਾਚੇ ਨੇ ਮੰਗ ਲੈਣੇ, ਚਾਚੇ ਨੇ ਅੱਗੇ ਨਹੀਂ ਮੰਗੇ, ਮੰਗ ਲੈਣੇ ਉਹਨੇ।
ਚੱਲ ਸੱਸ ਤੇ ਉਦਾਂ ਕਹਿ ਗਈ ਆ ਪੈਲੀ ਵੀ ਪੁੱਤ ਜੇ ਵੇਚਣੀ ਪਊ ਤੇ ਵੇਚ ਦਾਂਗੇ, ਅੜੀ ਰਹਿਣ ਦੋ ਕੁੰਡੀ ਹਲੇ ਫਿਰ।
ਮੰਨਦਾ ਫਿਰ ਆਪਣੀ ਮਾਂ ਦੀਆਂ ਸਕੀਮਾਂ ਨੂੰ?
ਆਹੋ, ਇਹ ਤੇ ਸ਼ੁਰੂ ਤੋਂ ਮੰਨੀਆਂ ਜਾਂਦੀਆਂ ਵਾ, ਪਹਿਲੀ ਤੇ ਵੀ ਤੇ ਸਕੀਮਾਂ ਹੀ ਪੈਂਦੀਆਂ ਰਹੀਆਂ।
ਹਾਂ, ਅਜੇ ਤਾਂ ਸਕੀਮਾਂ ਸ਼ੁਰੂ ਹੀ ਕੀਤੀਆਂ, ਵੇਖੀ ਗਾਂਹ ਗਾਂਹ ਬਣਦਾ ਕੀ ਆ।
ਬਣਾਉਣਾ ਪੈਣਾ ਵਾ।
ਕਹਿੰਦੀ ਸੀ, ਮੇਰੀ ਮਾਂ ਦੀ ਪੈਲੀ ਕਿੱਦਾਂ ਮੈਂ ਵੇਚ ਲੂੰਗੀ, ਹੁਣ ਵਿਕੂਗੀ ਤੇ ਵੇਖੀ ਕਿੱਦਾਂ ਵਿਕਦੀ ਆ।
ਉਹ ਐਵੇਂ ਕਹਿਣ ਦੀਆਂ ਗੱਲਾਂ, ਜਦੋਂ ਹੁੰਦਾ ਨਾ ਸਾਰਾ ਕੁਝ ਫੇਰ ਪਤਾ ਲੱਗਦਾ। ਵੇਖਿਆ ਹੁਣ ਤਰਲੇ ਕਿੱਦਾਂ ਮਾਰਦੀ ਸੀ ਬੈਠੀ।
ਹਾਂ ਕੋਈ ਨਹੀਂ ਭੈਣ ਜੀ, ਜਿੱਦਾਂ ਕਹੋਗੇ ਉਦਾਂ ਕਰ ਲਾਂਗਾ।
ਤੇ ਬਦਮਾ ਬਦਮਾਸ਼ ਵੇਖਿਆ ਇੱਥੇ ਬੈਠਾ, ਮੂੰਹ ਨਹੀਂ ਤਾਂ ਨੂੰ ਚੁੱਕਦਾ ਹੁਣ ਤੇ।
ਉਹਨੇ ਤਾਂ ਦੰਦ ਤੋਂ ਦੰਦ ਨਹੀਂ ਚੁੱਕਿਆ।
ਹੁਣ ਪਈ ਨਾ ਸਿਰ ਤੇ, ਵੇਖੀ ਹੁਣ ਭੁਗਤਦੇ।
ਭੁਗਤਦੇ ਰਹਿਣ, ਸਾਡਾ ਕੀ ਜਾਊਗਾ, ਸਾਨੂੰ ਕੀ ਪਰਵਾਹ ਵਾ।
ਹਾਂ, ਸੁੱਖ ਆ ਗਈ ਆ ਫੇਰ।
ਕੀ ਹੁੰਦਾ ਸਾਬੀ ਪਤਾ?
ਮੰਮੀ ਹੁਣ ਚਾਚੇ ਨੂੰ ਕਰੋ ਹਾਂ ਫੋਨ, ਸਗੋਂ ਵੀ ਲੈ ਜਾਂਦੇ।
ਕੋਈ ਨਹੀਂ ਪੁੱਤ, ਤੂੰ ਤੈਨੂੰ ਮੈਂ ਆਖਿਆ ਤੂੰ ਕੰਮ ਕੁਮ ਕਰਦੀ ਹੈ ਨਾ, ਉਧਰ ਰਸੋਈ 'ਚ ਕਰ ਲਿਆ ਕਰ, ਇੱਥੇ ਨਾ ਆਇਆ ਕਰ, ਤੈਨੂੰ ਪਤਾ ਵਾ ਝੱਟ ਚਿੜਨ ਡੈ ਪੈਂਦਾ, ਇਹਨੂੰ ਪਤਾ ਨਹੀਂ ਲੱਗਦਾ ਕੁਝ ਵੀ।
ਚੱਲ ਚੱਲ ਜਾ, ਚੱਲ ਜਾ ਤੂੰ ਇੱਥੋਂ ਜਾ।
ਆ ਮੰਮੀ ਮੈਂ ਤੇ ਉਦਾਂ ਆ ਗਈ, ਮੈਨੂੰ ਸਗੋਂ ਮੰਮੀ ਕਹਿੰਦੀ ਸੀ ਲਾਗੇ ਜਾਇਆ ਕਰ, ਕੁਛ ਨਹੀਂ ਹੁੰਦਾ।
ਮੰਮੀ
ਕੀ ਹੁੰਦਾ ਪੁੱਤ ਤੈਨੂੰ?
ਜਾ ਜਾ ਜਾ
ਪੁੱਤ ਜਾ ਚਲ ਜਾ, ਕੁਛ ਮਾਰ ਮੂਰ ਨਾ ਦਵੇ, ਇਹਦਾ ਕੀ ਪਤਾ ਵਾ, ਮੈਂ ਤੇ ਆਪ ਬਚ ਬਚ ਕੇ ਰਹਿਣ ਡਈ ਆ।
ਜੇ ਮੰਮੀ ਮੈਂ ਆ ਜਾਂਦੀ ਲਾਗੇ ਤੇ ਫਿਰ ਚਲੋ ਮੈਂ ਜਾਂਦੀ।
ਜਾ ਮੇਰੀ ਧੀ ਉੱਥੋਂ ਕੰਮ ਕੁਮ ਕਰ ਲਾ। ਤੇ ਤੈਨੂੰ ਕੀ ਹੁੰਦਾ ਵਾ?
ਮੰਮੀ, ਇੰਨਾ ਕੁ ਕਰਨਾ ਹੀ ਪੈਣਾ ਵਾ, ਹੋਰ ਇੱਕਦਮ ਥੋੜੀ ਸਹੀ ਹੋ ਜਾਣਾ।
ਉਹ ਕਦੋਂ ਆਖਣ ਡਈ ਮੈਂ ਸਹੀ ਹੋ ਜਾਣਾ, ਜੇ ਲਾਗੇ ਆਉਂਦੀ ਹੈ ਤੇ ਫੇਰ ਕਿਉਂ ਗੁੱਸੇ ਹੁੰਦਾ ਉਹਨੂੰ?
ਉਹ ਨਹੀਂ, ਕਿਤੇ ਇਹਨੂੰ ਪਤਾ ਹੀ ਨਾ ਲੱਗ ਜੇ।
ਆਹ ਪਤਾ ਬਾਕੀ ਗੱਲਾਂ ਦਾ ਕਿੰਨਾ ਕੁ ਪਤਾ ਲੱਗ ਗਿਆ, ਜੇ ਇਹਦਾ ਲੱਗਣ ਦੇਵਾਂਗੇ ਅਸੀਂ।
ਉਹ ਸਭ ਪਤਾ ਹੀ ਇਹਨੂੰ, ਐਵੇਂ ਨਾ ਸਮਝੋ ਕਿਤੇ, ਬੜੀ ਚਲਾਕ, ਚਾਰ ਰਤੀਆਂ ਵੱਧਦੀ ਆ।
ਉਹ ਅੱਗੇ ਮਨਜੀਤ ਨੇ ਧੋਖਾ ਦਿੱਤਾ ਸਾਨੂੰ, ਜੇ ਮਨਜੀਤ ਨਾ ਨਾ ਦਿੰਦੀ ਤੇ ਵਿਆਹ ਦਾ ਵੀ ਨਹੀਂ ਪਤਾ ਲੱਗਣਾ। ਤੂੰ ਕੀ ਜਾਣਦਾ ਮੈਨੂੰ, ਮੈਂ ਐਡੀ ਛੇਤੀ ਇਹਨੂੰ ਪਤਾ ਲੱਗਣ ਦਊਂਗੀ? ਇੰਨੀ ਕੱਚੀ ਕੁੜੀ ਨਹੀਂ ਹੈਗੀ ਮੈਂ, ਜਿਹੜਾ ਪਤਾ ਲੱਗ ਜੂ ਇਹਨੂੰ ਐਡੀ ਛੇਤੀ।
ਚਿੱਕੜ ਤੇ ਇੱਧਰ ਪਾਉਣੇ ਸੀ ਮੈਂ। ਘਰ ਤੇ ਲੱਗਣ ਹੀ ਨਹੀਂ ਡਈ ਮਾਸਾ ਤੇ। ਤਿੱਖੀ ਕਰਨ ਵਾਲੀ ਹੋਈ ਹੈ। ਮਾੜੀ ਜਿਹੀ ਤਿੱਖੀ ਕਰ ਹੀ ਲਵਾਂ। ਚੱਲ ਇੱਕ ਫਾਇਦਾ ਤੇ ਹੈਗਾ ਨਾ ਆਹ ਚੀਜ਼ਾਂ ਦਾ, ਘਰ ਵੀ ਉਸੇ ਟਾਈਮ ਬੰਦਾ ਵਰਤ ਲੈਂਦਾ। ਇੰਨੇ 'ਚ ਹੀ ਵੇਖ ਕਿੱਦਾਂ ਵੱਢਣ ਡੈ ਪਈ ਐ। ਮੰਮੀ ਹੁਣੀ ਵੀ ਪਹੁੰਚ ਗਏ ਹੋਣੇ ਘਰ। ਫੋਨ ਹੀ ਲਾਇਆ ਮੰਮੀ ਨੇ ਜਾ ਕੇ, ਮੈਂ ਕਿਹਾ ਵੀ ਸੀ ਵੀ ਪਹੁੰਚ ਕੇ ਫੋਨ ਲਾ ਦਿਓ। ਜਦੋਂ ਮਾਂ ਮੇਰੀ ਵਿਚਾਰੀ ਆਈ ਤੇ ਉਦੋਂ ਕਿੱਦਾਂ ਕਿਣ ਮਿਣ ਸੀ, ਕਿਣ ਮਿਣ 'ਚ ਹੀ ਗਈ। ਉਹਨੂੰ ਹੀ ਵੀ ਖਰੇ ਬਾਅਦ 'ਚ ਵੱਧ ਹੀ ਨਾ ਜਾਵੇ ਮੀਂਹ, ਤੇ ਹੁਣ ਮੈਂ ਚੰਗੀ ਭਲੀ ਧੁੱਪ ਲੱਗ ਗਈ। ਵਿਚਾਰੇ ਮੀਂਹ 'ਚ ਹੀ ਆਏ ਤੇ ਮੀਂਹ 'ਚ ਹੀ ਗਏ। ਅੱਜ ਕੱਲ੍ਹ ਪਿਆਜ਼ ਵਿੱਚ ਪਤਾ ਨਹੀਂ ਕੀ ਆ, ਸੁੱਕੀ ਜਿਹੀ ਗੰਢ ਜਿਹੀ ਪੈ ਜਾਂਦੀ ਆ। ਹਜੇ ਤੇ ਪਿਆਜ਼ ਛਿੱਲਣ ਹੀ ਡਈ, ਅੱਖਾਂ 'ਚ ਇੰਨੀ ਕਰਤਨ ਪੈਣ ਡਈ। ਕਹਿੰਦੇ ਕਰਤਨ ਤਾਂ ਪੈਂਦੀ ਹੁੰਦੀ, ਸੱਸ ਬੜਾ ਪਿਆਰ ਕਰਦੀ ਆ। ਇੱਥੇ ਤਾਂ ਸੱਸ ਮੈਨੂੰ ਵੇਖਣਾ ਨਹੀਂ ਚਾਹੁੰਦੀ ਤੇ ਪਿਆਰ ਕਾਹਦਾ ਵਾ।
ਸੁੱਖ, ਕਾਹਦੇ ਲਈ ਪਿਆਜ਼ ਚੀਰਨ ਡਈ ਆ?
ਮੰਮੀ ਜੀ, ਇਹ ਕਾਲੇ ਚਨੇ ਪਏ ਸੀ ਤੇ ਮੈਂ ਕਿਹਾ ਉਹਨਾਂ ਨੂੰ ਤੜਕਾ ਲਾ ਲੈਨੀ ਆ।
ਕਾਲੇ ਚਨੇ ਰਹਿਣ ਦੇ ਵੀ, ਜੀਵ ਨਹੀਂ ਕਰਨ ਦਿਆ ਉਹਨਾਂ ਨੂੰ।
ਦਾਲ ਬਣਾਉਣਾ ਫਿਰ ਮੰਮੀ ਮਸਰਾਂ ਦੀ?
ਨਹੀਂ, ਦਾਲ ਨਾ ਬਣਾ, ਮੈਂ ਕੋਈ ਨੂੰ ਫੋਨ ਲਾ ਦਿੰਦੀ ਆ, ਚਾਚੀ ਤੇਰੀ ਨੂੰ ਕਹਿੰਦੀ ਆ ਵੀ ਉਹਨੂੰ ਅੱਡੇ ਨੂੰ ਘੱਲ।
ਕੀ ਮੰਗਾਉਣਾ ਮੰਮੀ, ਗੋਭੀ ਗਾਭੀ?
ਨਹੀਂ, ਗੋਭੀ ਗੋਭੀ ਨੂੰ ਨੀ ਜੀ ਕਰਨ ਡਿਆ, ਬੇਭਾਰੀ ਜਿਹੀ ਹੋਈ ਆ।
ਫੇਰ ਮੰਮੀ ਜੀ ਕੀ ਮੰਗਾਉਣਾ ਜੀ?
ਪਨੀਰ।
ਪਨੀਰ ਮੰਗਾਉਣਾ ਵਾ?
ਆਹੋ, ਮੈਂ ਚਾਚੀ ਤੇਰੀ ਨੂੰ ਕਰਦੀ ਆ ਫੋਨ, ਗੋਰਾ ਘਰ ਹੋਊਗਾ ਤੇ ਉਹਨੂੰ ਅੱਡੇ ਨੂੰ ਘੱਲ ਕੇ ਪਨੀਰ ਮੰਗਾ ਦਿੰਦੇ, ਸ਼ਾਹੀ ਪਨੀਰ ਬਣਾ ਲਾ।
ਸ਼ਾਹੀ ਪਨੀਰ ਖਾਣਾ ਵਾ?
ਮੈਂ ਤੇ ਨਹੀਂ ਖਾਣਾ, ਮੈਂ ਵੀ ਚੱਲ ਮਾਸਾ ਖਾ ਲੂੰਗੀ। ਮੈਂ ਕਹਿੰਦੀ ਮੁੰਡਾ ਕੁਛ ਨਾ ਕੁਛ ਖਾ ਲੂਗਾ।
ਨਾਲੇ ਮੰਮੀ ਤੁਸੀਂ ਇਹਨੂੰ ਆਨੇ ਹਲਕਾ ਫੁਲਕਾ ਦੇਣਾ, ਮੈਂ ਸਗੋਂ ਚਣੇ ਪਏ ਸੀ ਕਾਲੇ ਵੀ ਤਰੀ ਤਰੀ ਨਾਲ ਰੋਟੀ ਖਾ ਲੈਣਗੇ।
ਉਦੋਂ ਦਾ ਕਿਹੜਾ ਸੁੱਖ ਕੁਛ ਖਾਦਾ ਵਾ? ਮੈਂ ਇਹ ਸੋਚਦੀ ਆ ਕਿਸ ਤਰ੍ਹਾਂ ਕੁਛ ਨਾ ਕੁਛ ਖਾਵੇ ਤੇ ਸਹੀ। ਤੂੰ ਨਹੀਂ ਚਾਹੁੰਦੀ ਕੁਛ ਖਾਵੇ ਉਹ?
ਫਿਰ ਹੁਣ ਨਹੀਂ ਮੰਮੀ, ਮੈਂ ਵੀ ਤਾਂ ਚਾਹੁੰਦੀ, ਫਿਰ ਮੈਂ ਹੁਣ ਚਣਿਆਂ ਦਾ ਕੀ ਕਰਾਂ ਜਿਹੜੇ ਆ ਮੈਂ ਭੇਈ ਆ।
ਚਣੇ ਉਹ ਚਾਚੀ ਤੇਰੀ ਆਊਗੀ ਨਾ, ਉਹਨੂੰ ਫੜਾ ਦੀ, ਉਹਨੇ ਬਣਾ ਲੈਣੇ ਆ।
ਹਾਂ, ਤੇ ਚਾਚੀ ਨੂੰ ਦੇ ਦਿੰਦੇ ਆ ਫਿਰ। ਤੇ ਫਿਰ ਆਹ ਤੇ ਉਦਾਂ ਵੀ ਸਮਾਨ ਸ਼ਾਹੀ ਪਨੀਰ ਚ ਪੈ ਹੀ ਜਾਣਾ।
ਆਹੋ, ਤੇ ਆ ਸਾਰਾ ਕੁਝ ਪੈ ਜਾਣਾ ਵਾ, ਬਣਾ ਲਾ, ਪੇਸਟ ਬਣਾ ਲਾ, ਮੁੜ ਕੇ ਸ਼ਾਹੀ ਪਨੀਰ ਬਣਾਉਣਾ ਆਉਂਦਾ ਵਾ?
ਹਾਂਜੀ ਮੰਮੀ।
ਆਹੋ, ਤੇ ਬਣਾ ਲਈ। ਭਾਂਡੇ ਧੋਦਾ ਨਹੀਂ ਤੇ ਲਾਗੋਂ?
ਕੋਈ ਨਹੀਂ ਮੰਮੀ, ਮੈਂ ਧੋ ਲੈਣੀ ਆ।
ਵੇਖ ਲੈ, ਜੇ ਕਹੇ ਤੇ ਕਰਾ ਦਿੰਨੀ ਲਾਗੋਂ ਕੋਹ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੈਣੀ, ਤੇ ਤੁਸੀਂ ਕਰ ਦਿਓ ਚਾਚੀ ਨੂੰ ਫੋਨ ਫਿਰ।
ਚੱਲ ਠੀਕ ਆ, ਮੈਂ ਕਰ ਲੈਨੀ ਆ।
ਕਦੀ ਮੰਮੀ ਮੈਨੂੰ ਮਿਹਣੇ ਮਾਰ ਜਾਂਦੀ ਸੀ, ਤੇਰਾ ਸਵਾਦ ਲਾਉਣ ਨੂੰ ਜੀ ਕਰਦਾ ਉਹ ਜੇ। ਅੱਜ ਮੇਰੀ ਮਾਂ ਹੀ ਆਪੇ ਕਹਿ ਤਾ ਪਕੌੜੇ ਵੀ ਬਣਾ ਲਾ, ਤੇ ਹੁਣ ਸ਼ਾਹੀ ਪਨੀਰ ਆਖਣ ਡਈ ਹੈ। ਪਤਾ ਜਾਂ ਉਦੋਂ ਦਾ ਖਿਚੜੀਆਂ ਖਾ ਖਾ ਮੰਮੀ ਦਾ ਵੀ ਮਨ ਅੱਕਿਆ ਹੋਊਗਾ, ਹੋ ਸਕਦਾ ਇਦਾਂ ਹੀ। ਚੱਲ ਮੈਨੂੰ ਕੀ, ਮੈਂ ਤੇ ਬਣਾ ਹੀ ਦੇਣਾ ਵਾ।
ਸੁਖਵਿੰਦਰ ਨੂੰ ਫੋਨ ਲਾਵਾਂ। ਹੈਲੋ।
ਹੈਲੋ।
ਹਾਂ ਸੁਖਵਿੰ ਸੁਖਵਿੰਦਰ ਕੀ ਹਾਲ ਆ?
ਹੈਲੋ। ਬਸ ਵਧੀਆ ਭੈਣ ਜੀ, ਤੁਸੀਂ ਦੱਸੋ?
ਬਸ ਵਧੀਆ, ਤੁਸੀਂ ਦੱਸੋ?
ਹਾਂ, ਹੋਰ ਕਿੱਦਾਂ, ਠੀਕ ਆ?
ਹਾਂਜੀ ਠੀਕ ਆ।
ਤੇ ਸਾਬੀ ਦਾ ਕਿੱਦਾਂ?
ਹਾਂ ਠੀਕ ਹੀ ਆ, ਸਾਬੀ ਦਾ ਤੈਨੂੰ ਪਤਾ ਹੀ ਆ।
ਅੱਛਾ ਅੱਛਾ, ਠੀਕ ਆ। ਤੇ ਮੈਂ ਤੇ ਆਉਣ ਲੱਗੀ ਹਾਂ, ਸਾਬੀ ਦਾ ਪਤਾ ਲੈਣ, ਮੇਰੇ ਕੋਲ ਆਇਆ ਨੀ ਗਿਆ, ਕਿਰਮਨ ਜੀ ਹੋਣ ਡਈ ਤੇ ਏਦਾਂ ਤੁਹਾਨੂੰ ਪਤਾ ਹੀ ਘਰ ਦੇ ਵਿੱਚ ਕੰਮਾਂ ਦੇ ਵਿੱਚ ਨਿਕਲਿਆ ਨੀ ਗਿਆ।
ਚੱਲ ਕੋਈ ਨਹੀਂ ਆ, ਫੇਰ ਆਈ। ਗੋਰਾ ਘਰ ਹੈਗਾ ਵਾ?
ਨਹੀਂ ਦੀਦੀ, ਗੋਰਾ ਤਾਂ ਨਹੀਂ ਘਰ ਹੈਗਾ, ਉਹ ਤੇ ਕਿਤੇ ਗਿਆ ਜੇ, ਆਇਆ ਹੀ ਨਹੀਂਗਾ।
ਮੇਰਾ ਇਰਾਦਾ ਸੀ ਅੱਡੇ ਨੂੰ ਘੱਲਣ ਦਾ, ਪਨੀਰ ਮੰਗਾਉਣਾ ਸੀ ਉਹਦੇ ਕੋਲ।
ਪਨੀਰ ਮੰਗਾਉਣਾ ਸੀ?
ਆਹੋ, ਮੈਂ ਕਿਹਾ ਸਾਬੀ ਨੂੰ ਬਣਾ ਕੇ ਦਿੰਦੀ ਆ ਥੋੜਾ।
ਆਹੋ ਚੱਲ ਇਹ ਵੀ ਖਾਏਗਾ ਪੀਵੇਗਾ ਤਾਂ ਫੇਰ ਹੀ ਥੋੜਾ ਜਿਹਾ ਸਰੀਰ 'ਚ ਤਾਕਤ ਪਾਏਗੀ।
ਆਹੋ, ਤੇ ਮੈਂ ਤਦ ਕਰਕੇ ਡਈ ਫੋਨ ਕਰਨ।
ਤੇ ਅੱਛਾ, ਤੇ ਚੱਲ ਠੀਕ ਹੈ ਫਿਰ, ਗੋਰਾ ਤਾਂ ਨਹੀਂ ਜੇ ਹੈਗਾ ਤਾਂ ਫਿਰ ਸ਼ਾਮਾਂ ਨੂੰ ਮੈਂ ਲੈ ਕੇ ਉਹਨੂੰ ਕਵਾਂਗੀ ਵੀ ਲਿਆ ਕੇ ਤਾਂ ਆਪੇ ਦੇ ਜੂਗਾ, ਤੇ ਫਿਰ ਮੈਂ ਆਉਣ ਲੱਗੀ ਹਾਂ।
ਚੱਲ ਕੋਈ ਨਹੀਂ, ਤੂੰ ਆ ਜਾ ਫਿਰ, ਗੋਰੇ ਨੂੰ ਫੋਨ ਕਰਦੀ।
ਕੋਈ ਨੀ, ਮੈਂ ਕਰ ਦੂੰਗੀ ਫੋਨ ਤਾਂ ਆਪੇ ਫਿਰ ਸ਼ਾਮਾਂ ਨੂੰ ਦੇ ਜੂਗਾ ਤੁਹਾਨੂੰ।
ਠੀਕ ਆ।
ਹਾਂ, ਚਲੋ ਠੀਕ ਹੈ ਫਿਰ।
ਚੰਗਾ।
ਸੁੱਖ ਹਾਂ ਰਹਿਣ ਦੇ ਅਜੇ।
ਹੁਣ ਨਹੀਂ ਬਣਾਉਣਾ ਮੰਮੀ ਸ਼ਾਹੀ ਪਨੀਰ?
ਨਹੀਂ ਬਣਾਉਣਾ ਵਾ, ਗੋਰਾ ਕਿਤੇ ਗਿਆ ਵਾ।
ਅੱਛਾ।
ਤੇ ਉਹਦੀ ਮੰਮੀ ਆਂਦੀ ਸ਼ਾਮਾਂ ਜੀ ਨੂੰ ਆਉਣਾ, ਤੇ ਮੈਂ ਕਿਹਾ ਚੱਲ ਉਦੋਂ ਬਣਾ ਲੈ, ਜਾ ਘੜੀ ਤੂੰ ਵੀ ਲੰਮੇ ਲੰਮੇ ਪੈ ਲਾ, ਰੈਸਟ ਕਰ ਲਾ ਘੜੀ।
ਚਲੋ ਕੋਈ ਨਹੀਂ, ਫਿਰ ਮੰਮੀ ਬਾਅਦ ਚ ਬਣਾ ਲਾਂਗੇ।
ਆਹੋ ਢੱਕ ਦੇ ਇਦਾਂ ਹੀ ਇੱਥੇ।
ਠੀਕ ਹੈ, ਕੋਈ ਨੀ, ਢੱਕ ਦਿੰਦੀ।
ਚੱਲ ਕੰਮ ਰਹਿਣ ਦੇ, ਇਦਾਂ ਰਹਿਣੇ ਕੰਮ ਤੇ ਸਾਰੀ ਦਿਹਾੜੀ ਨੀ ਮੁੱਕਣੇ। ਘੜੀ ਲੰਮੇ ਪੈ ਲਾ ਤੂੰ ਵੀ, ਇਹਨਾਂ ਨੂੰ ਢੱਕ ਦੇ।
ਆਹ ਮੰਮੀ ਬਸ ਢੱਕਣ ਲੱਗੀ, ਫਿਰ ਮੈਂ ਬਾਅਦ ਚ ਬਣਾ ਲੈਂਦੀ ਹਾਂ।
ਆਹੋ ਆਪੇ ਬਣ ਜੂਗਾ ਬਾਅਦ ਚ, ਸ਼ਾਮਾਂ ਨੂੰ ਸਾਰਾ ਕੁਝ ਗੰਢਾ ਟੋਟਾ ਤੇ ਹੋ ਹੀ ਗਿਆ, ਹੁਣ ਜ਼ਿਆਦਾ ਕੰਮ ਤੇ ਇਹੀ ਹੁੰਦਾ ਵਾ।
ਠੀਕ ਹੈ।
ਤੇ ਜੇ ਬਾਕੀ ਜਿਹੜਾ ਕੰਮ ਰਹਿੰਦਾ ਆਪੇ ਬਾਅਦ ਚ ਹੋ ਜੂਗਾ।
ਠੀਕ ਹੈ।
ਵੇ ਸਾਬੀ ਕਿੱਡੇ ਅਰਮਾਨ ਨਾਲ ਸੁੱਤਾ ਵਾ, ਉਹ ਲੰਘਣ ਡਈ, ਘੜੀ ਡਰਾਮਾ ਕਰ ਲਾ, ਮੈਂ ਪੈਸੇ ਰੱਖ ਲਾਂ।
ਮੰਮੀ,
ਕੀ ਹੁੰਦਾ ਪੁੱਤ ਤੈਨੂੰ?
ਮੰਮੀ,
ਕੀ ਹੋਣ ਡਿਆ ਵਾ?
ਇੱਧਰ ਆ, ਬੰਦੇ ਆਏ ਆ ਪਰ ਮੰਮੀ।
ਕਿਹੜੇ ਬੰਦੇ ਆ ਗਏ ਆ? ਕਿਹੜੇ ਪੁੱਤ ਬੰਦੇ ਆ ਗਏ ਆ?
ਚਲ ਗਈ ਅੰਦਰ, ਲੰਘ ਗਈ ਆ।
ਤਦ ਵੀ ਚੰਗਾ ਹੋਇਆ ਟਾਈਮ ਸਾਂਭ ਲੈਣਾ, ਸੁੱਤਾ ਰਹਿਣਾ ਰਮਾਨ ਨਾਲ, ਕਿਤੇ ਵੇਖ ਲਿਆ ਨਾ ਉਹਨੇ ਤੇ ਫੇਰ ਪੰਗਾ ਪਾਏਗਾ ਕੋਈ ਨਾ ਕੋਈ।
ਮੈਂ ਕਿਹਾ ਆਪਾਂ ਨਹੀਂ ਫੜੇ ਜਾਣਾ ਹੁਣ, ਹੁਣ ਨਹੀਂ ਸਾਡੀ ਚੋਰੀ ਫੜੀ ਜਾਣੀ, ਟੈਨਸ਼ਨ ਨਾ ਲੈ ਤੂੰ ਮਾਤਾ।
ਉਹ ਪਤਾ ਕੀ ਕਰਦੀ ਹੁੰਦੀ, ਬੂਹੇ ਦੇ ਨਾਲ ਲੱਗ ਕੇ ਸੁਣਦੀ ਹੁੰਦੀ ਆ, ਕਿੰਨੀ ਉੱਚੀ ਬੋਲਦਾ ਤੂੰ।
ਤੇ ਬੋਲਣਾ ਹੀ ਪੈਣਾ ਵਾ ਹੁਣ ਉੱਚੀ, ਤੇ ਡਰਾਮਾ ਤੇ ਉੱਚੀ ਹੀ ਹੋਣਾ ਵਾ।
ਉਹ ਡਰਾਮੇ ਦੀ ਗੱਲ ਨਹੀਂ ਕਰਦੀ, ਆਹ ਜਿਹੜੀਆਂ ਗੱਲਾਂ ਕਰਨ ਡਈ, ਆਹ ਗੱਲਾਂ ਨਾ ਸੁਣ ਲੈ, ਉਸ ਡਰਾਮੇ ਦੀ ਨਹੀਂ ਕੋਈ ਟੈਨਸ਼ਨ ਹੈਗੀ ਮੈਨੂੰ।
ਉਹ ਨਹੀਂ ਸੁਣਦੀ, ਕਿਤੇ ਨਹੀਂ ਸੁਣਨ ਲੱਗੀ। ਜਾਓ ਵੇਖ ਲਓ ਕੀ ਕਰਨ ਡਈ ਆ।
ਬੜੀ ਵੇਖਣਾ ਕੀ, ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਘੜੀ ਲੰਮੇ ਪੈ ਜਾ, ਹੋਰ ਕੀ ਕਰਨਾ ਉਹਨੇ।
ਪੈ ਗਈ ਹੋਣੀ ਫੇਰ।
ਆਹੋ ਹੋਰ ਕੀ ਵੇਖਣਾ, ਡਈ ਸੀ ਰਸੋਈ 'ਚ ਸਬਜ਼ੀ ਲੱਗੀ ਸੀ ਬਣਾਉਣ, ਤੇ ਮੈਂ ਕਿਹਾ ਰਹਿਣ ਦੇ, ਸ਼ਾਹੀ ਪਨੀਰ ਬਣਾ ਲੈਂਦੇ ਹਾਂ ਅੱਜ।
ਠੀਕ ਆ। ਪੈਸੇ ਜੋ ਮਿਲੇ ਆ।
ਤੇ ਪੈਸੇ ਮਿਲੇ ਆ ਤੇ ਪੈਸੇ ਮੁਕਾਉਣੇ ਕਿੱਦਾਂ, ਇੱਦਾਂ ਹੀ ਮੁਕਾਉਣੇ ਫਿਰ। ਵੇਖਣਾ ਕੀ ਆ?
ਤੇ ਜਿਹੜਾ ਸਿਆਪਾ ਪਿਆ ਉਧਰ।
ਉਧਰ ਦੀ ਵੀ ਵੇਖੀ ਜਾਊ, ਜਿਹੜੀ ਪੈਲੀ ਵੇਚਣੀ ਉਹ ਕਿੱਧਰ ਜਾਣੀ ਆ, ਉਹ ਇਸੇ ਕੰਮ ਲਈ ਆ।
ਮੈਨੂੰ ਵੀ ਆਦਤ ਹੀ ਆ ਇੱਦਾਂ ਤੇ ਨੀਂਦ ਹੀ ਨਹੀਂ ਆਉਣੀ। ਚੱਲ ਜੇ ਘੜੀ ਨੀਂਦ ਆ ਜੂਗੀ ਤੇ ਵਧੀਆ, ਤੇ ਮੈਂ ਕੰਬਲ ਲੈ ਕੇ ਸੌਂ ਜਾਂਦੀ ਆ। ਚੱਲ ਸਗੋਂ ਮੰਮੀ ਨੂੰ ਨਾ ਫੋਨ ਕਰਕੇ ਪੁੱਛ ਲੈਂਦੀ, ਪਰ ਚੱਲ ਮੰਮੀ ਹੁਣ ਸਾਬੀ ਲੱਗ ਕੇ ਬੈਠੀ, ਫੋਨ ਲੈਣ ਜਾਣਾ ਪੈਣਾ ਮੈਨੂੰ, ਬਾਅਦ ਚ ਹੀ ਲਾਉਂਦੀ ਆ। ਘੜੀ ਕੁ ਲੰਮੇ ਪੈ ਹੀ ਜਾਵਾਂ, ਫੇਰ ਉੱਠ ਕੇ ਹੋਊਂਗੀ ਸਬਜ਼ੀ ਵੱਲ। ਐ ਘੜੀ ਸੌਂਦੀ। ਚਲੋ ਤਾਂ ਮੰਮੀ ਹੁਣੀ ਪਹੁੰਚ ਗਏ ਹੋਣੇ ਆ ਅੱਗੇ, ਇਹ ਕਿਤੇ ਕਿੰਨੀ ਕੁ ਦੂਰ ਵਾ। ਆਏ।
ਆਪੇ ਨੀਂਦ ਪਊਗੀ ਨਾ ਅੱਖਾਂ 'ਚ, ਨਾਲੇ ਰੈਸਟ ਹੋ ਜੂ ਇਸੇ ਬਹਾਨੇ।
ਆ ਗਈ ਸੁਖਵਿੰਦਰ, ਕੀ ਕਰਦੀ ਆਈ ਆ?
ਹਾਂਜੀ ਹਾਂ, ਬਸ ਕੁਛ ਨੀ, ਅੰਦਰ ਚੱਲੀਏ।
ਆ ਜਾ ਇੱਥੇ ਬਹਿ ਜਾਣੀ ਧੁੱਪ। ਨਹੀਂ, ਇੱਥੇ ਧੁੱਪ ਲੱਗੀ ਆ ਮਸਾਂ ਹੀ, ਇੱਥੇ ਬਹਿਨੇ ਆ। ਮੈਂ ਵੀ ਆਪਣੇ ਬਹਿਣ ਨੂੰ ਲਿਆਵਾਂ। ਸੁਖਵਿੰਦਰ, ਕੀ ਕਰਦੀ ਆਈ ਆ?
ਬਸ ਕੁਛ ਨੀ, ਤੁਹਾਨੂੰ ਦੀਦੀ ਦੱਸਿਆ ਮੈਂ ਅੱਗੇ, ਕੁਛ ਨੀ, ਬਸ ਏਦਾਂ ਘਰ ਦੇ ਕੰਮ ਧੰਦੇ ਹੀ।
ਆ
ਤੇ ਕੀ ਕਰਨ ਦੀ ਸੁੱਖ?
ਸੁੱਖ ਸੁੱਤੀ।
ਸੁੱਤੀ ਆ?
ਆਹ ਤੇ ਹੋਰ ਕਰਨਾ ਕੀ ਸੁੱਖ ਨੇ?
ਤੇ ਮੈਂ ਤੁਹਾਨੂੰ ਕਿਹਾ ਸੀ ਸਾਬੀ ਦਾ ਧਿਆਨ ਰੱਖਿਆ ਕਰ।
ਹਾਂ, ਧਿਆਨ ਤੈਨੂੰ ਪਤਾ ਹੀ ਆ ਕਿੰਨਾ ਕੁ ਰੱਖਦੀ, ਉਹ ਤੇਰੇ ਮੂੰਹ ਤੇ ਹੀ ਤੇਰੀ ਆ।
ਤੇ ਸਾਬੀ?
ਸਾਬੀ ਨੂੰ ਨਾ ਰਸਤ ਦੀ ਗੋਲੀ ਦਿੱਤੀ ਆ, ਇਕੱਲੀ ਜਾਣੀ ਆ, ਕੀ ਕਰਾਂ ਫਿਰ ਮੈਂ? ਘਰ ਦਾ ਵੀ ਕੰਮ ਕਰਨਾ ਤੇ ਉਹਨੂੰ ਵੀ ਸਾਂਭਣਾ, ਕਿੱਦਾਂ ਸਾਂਭਾਂ ਮੈਂ?
ਮੈਂ ਵੇਲਾ ਉਹਨੂੰ ਕੱਲ ਸਮਝਾ ਕੇ ਗਈ ਹਾਂ, ਮੈਂ ਕਿਹਾ ਵੀ ਤੂੰ ਧਿਆਨ ਰੱਖਿਆ ਕਰ, ਦਿੰਦੀ ਨਾਲ ਰੋਟੀ ਪਾਣੀ ਨਾਲ ਕਰਾਉਂਦੀ ਆ ਕੰਮ ਧੰਦਾ?
ਕ- ਕੰਮ ਧੰਦਾ ਕਿੰਨਾ ਕਰਨਾ, ਆਪਣੀ ਜੋਗੀ ਰੋਟੀ ਲਾ ਲੈਂਦੀ ਤੇ ਖਾ ਲੈਂਦੀ ਆ। ਮੈਨੂੰ ਤੇ ਫੇਰ ਉਹਦੀ ਆਪੇ ਹੀ ਲਾਉਣੀ ਪੈਂਦੀ, ਆਪੇ ਹੀ ਜੋ ਖਾਣਾ ਪੀਣਾ ਮਾੜਾ ਮੋਟਾ ਜੇ ਖਾਂਦਾ ਹੀ ਆ ਤਾਂ ਬਣਾ ਕੇ ਵੀ ਖੁਦ ਮੈਨੂੰ ਦੇਣਾ ਪੈਂਦਾ ਉਹਨੂੰ।
ਤੇ ਮੈਂ ਤੈਨੂੰ ਕੱਲ ਕਹਿ ਕੇ ਗਈ ਹਾਂ, ਮੈਂ ਕਿਹਾ ਰੋਟੀ ਆਪ ਫੜਾਇਆ ਕਰ, ਆਪਣੀ ਮੰਮੀ ਨੂੰ ਫੜਾ ਦਿਆ ਕਰ, ਆਪੇ ਫੜਾ ਦਿਆ ਕਰੇਗੀ।
ਰੋਟੀ ਕਹਿਣ ਡਈ ਆ, ਉੱਥੇ ਪਾਣੀ ਦਾ ਘੁੱਟ ਨਹੀਂ ਫੜਾ ਕੇ ਰਾਜੀ।
ਚਲੋ ਮਰਜ਼ੀ ਉਹਦੀ, ਫਿਰ ਕੀ ਕੀ ਕਹਿ ਸਕਦੇ ਆ। ਬਥੇਰਾ ਸਮਝਾਇਆ ਪਰ ਨਹੀਂ ਸਮਝ ਲੱਗੀ ਇਹਨੂੰ।
ਉਹਨੂੰ ਨੀ ਸਮਝ ਆਉਣੀ, ਜੋ ਮਰਜ਼ੀ ਕਰ ਲਾ ਤੂੰ।
ਹਾਂ,
ਅਜੇ ਮੇਰਾ ਕਸੂਰ ਕੱਢਦੀ ਆ ਵੀ ਭੈਣ ਜੀ ਤੇਰਾ ਕਸੂਰ ਆ।
ਉਹੋ ਹੀ ਕਿ
ਹੁਣ ਤੈਨੂੰ ਆਪ ਖੁਦ ਪਤਾ ਲੱਗ ਗਿਆ ਨਾ।
ਹਮ ਹਮ ਉਹੀ ਤੇ ਗੱਲ ਆ, ਮੌਸਮ ਦੀ ਗੱਲ ਵੇਲਾ ਸਵੇਰ ਦਾ ਮੀਂਹ ਪੈਂਦਾ ਤੇ ਏਦਾਂ ਕਿਤੇ ਅੰਮ੍ਰਿਤਸਰ ਵਾਲੇ ਕਿਤੇ ਇੰਨੇ ਗਲੇ ਪਏ ਈ ਓ ਤੇ ਫਸਲਾਂ ਵੀ ਸਾਰੀਆਂ ਖਰਾਬ ਹੋ ਗਈਆਂ।
ਇੰਨਾ ਚੰਗਾ ਸੁਖਵਿੰਦਰ ਇੱਥੇ ਨੀ।
ਇੱਧਰ ਨਹੀਂ ਪਏ ਹੈਗੇ। ਮੈਂ ਤਾਂ ਕਿਹਾ ਆਖਣਾ ਵੀ ਚੱਲ ਜਿਹੜੇ ਮਾੜੀਆਂ ਚੰਗੀਆਂ ਕਣਕਾਂ ਹੋ ਗਏ ਹੈਗੀਆਂ ਵਾ, ਚੱਲ ਮਾਸਾ ਹੋ ਜਾਣਗੀਆਂ।
ਸਾਡੀਆਂ ਤੇ ਅੱਗੇ ਕਣਕਾਂ ਕਿੰਨੀਆਂ ਮਾੜੀਆਂ ਤੇ ਵਿਰਲੀਆਂ ਵਾ, ਤੇ ਜੇ ਸਾਡੀ ਬੜੀ ਮਾੜੀ ਆ ਫਿਰ ਕਣਕ।
ਹੂੰ ਹੂੰ ਨਹੀਂ, ਸਾਡੀ ਤਾਂ ਠੀਕ ਵਾ। ਆਹਾਂ,
ਹਾਂ,
ਇਹੋ ਤੇ ਗੱਲ ਵੇਖ ਲਾ, ਕਰਮਾਂ ਦੀ ਗੱਲ ਈ ਓ।
ਕਰਮਾਂ ਦੀ ਕਿ ਕਰਮ ਹੀ ਸਾਡੇ ਮਾੜੇ ਆ।
ਹਨਾ, ਉਧਰ ਹਾਸਾ ਵੀ ਬਿਮਾਰੀ, ਉਧਰ ਕਣਕ ਵੀ ਮਾੜੀ, ਤੇ ਪੈਸਾ ਦੱਸ ਕਿੱਥੋਂ ਆਉਣਾ ਫਿਰ ਵਾ- ਇਲਾਜ ਵਾਸਤੇ।
ਪੈਸੇ ਕਿਹੜੇ ਅੰਦਰ ਭੜੋਲੇ 'ਚ ਪਾਏ ਜਿਹੜੇ ਕੱਢ ਕੱਢ ਲਾਈ ਜਾਵਾਂ? ਪੈਸੇ ਆਉਣ ਵੀ ਕਿੱਥੋਂ ਸੁ ਸੁਖਵਿੰਦਰ?
ਉਹੋ ਉਹੋ ਤੇ ਗੱਲ ਆ। ਤੇ ਉਧਰ ਮੈਂ ਭਾਜੀ ਹਰਜੀਤ ਕਹਿੰਦਾ, ਮੈਂ ਕਹਿ ਕੇ ਆਇਆ ਵੀ ਸੁੱਖ ਨੂੰ ਹੀ ਵੀ ਤੂੰ ਆਪਣੀ ਮਾਂ ਦੇ ਨਾਲ, ਆਪਣੇ ਪੇਕੇ ਦੇ ਨਾਲ ਵੀ ਗੱਲ ਕਰ ਵੀ ਸਭ ਦੇ ਇਲਾਜ ਬਾਰੇ ਪੈਸੇ ਪੁੱਛਦਾ, ਤੇ ਕੀਤੀ ਨੀ ਕੋਈ ਗੱਲ?
ਆਹ ਸੁਖਵਿੰਦਰ, ਕਿੱਥੋਂ ਦੇਣੀ ਉਹਦੀ ਮਾਂ ਨੇ? ਹੈਗੀ ਉਹਦੇ ਕੋਲ?
ਹੂੰ ਹੂੰ ਚੱਲ ਪੈਲੀ ਹੈਗੀ ਥੋੜੀ ਬਹੁਤੀ ਕਰ ਲਵੇ।
ਉਹ ਕਹਿੰਦੀ ਪੈਲੀ ਵੇਚ ਕੇ ਮੇਰੀ ਮਾਂ ਨੇ ਖਾਣਾ ਕੀ ਆ? ਗਾੜੀਆਂ ਆਹ ਟੱਪਾ ਦਿੰਦੀ ਆ ਉਹ, ਜਦੋਂ ਵੀ ਕੋਈ ਕਿਤੇ ਕਹਿ ਦੋ। ਅਵਲ ਤੇ ਮੈਂ ਕਦੀ ਕਿਹਾ ਹੀ ਨਹੀਂ ਆ।
ਅੱਛਾ,
ਮੈਂ ਉਹਨੂੰ ਜਦੋਂ ਆਖਿਆ ਕੁਛ ਮੰਗਣਾ ਨਹੀਂ ਤੇ ਮੈਂ ਮੰਗਣਾ ਵੀ ਕਿਉਂ ਆ ਉਹਦੇ ਕੋਲ?
ਆਹੋ ਇਹ ਤੇ ਗੱਲ, ਪਰ ਉਹਨਾਂ ਨੂੰ ਤਾਂ ਦਿਖਦਾ ਹੀ ਆ ਨਾ ਵੀ ਸਾਡਾ ਜਵਾਈ ਭਾਈ ਆ।
ਆਹੋ, ਤੇ ਉਹਨੂੰ ਤਾਂ ਪਤਾ ਹੀ ਆ ਨਾ। ਸੁਖਵਿੰਦਰ ਸੁਣਦਾ ਵੀ ਆ ਸਭ ਕੁਛ, ਪਰ ਇਹ ਆ ਵੀ ਅੱਖਾਂ ਤੇ ਪੱਟੀ ਬੱਧੀ ਆ, ਕੰਨਾਂ 'ਚ ਉਹਨਾਂ ਦੇ ਝੱਪੇ ਆਏ ਆ।
ਹੂੰ ਹੂੰ ਹੂੰ
ਕਿਹੜਾ ਦੱਸਦੀ ਨਹੀਂ ਕੁਛ, ਮਿੰਟ ਮਿੰਟ ਤੇ ਫੋਨ ਲਾ ਕੇ ਦੱਸਦੀ ਮਾਂ ਆਪਣੀ ਨੂੰ।
ਤੇ ਪਤਾ ਲੈਣ ਆਈ ਆ?
ਆਹ ਪਤਾ ਲੈਣ ਆਉਣਾ, ਪਤਾ ਪਤਾ ਲੈਣ ਕੌਣ ਆਉਂਦਾ? ਉਹਨੇ ਤੇ ਬੇਗਾਨਾ ਹੀ ਸਮਝਿਆ ਵਾ। ਜੇ ਪਤਾ ਲੈਣ ਆਉਂਦੀ ਤੇ ਤੈਨੂੰ ਸੱਦਣਾ ਹੀ ਮੈਂ।
ਹੂੰ ਹੂੰ ਇਹ ਤਾਂ ਗੱਲ ਸਹੀ ਆ।
ਪਰ ਆਪਣੇ ਇੰਨੀ ਥੋੜ੍ਹੀ ਬਹੁਤੀ ਤਾਂ ਅਕਲ ਚਾਹੀਦੀ ਹੈ ਨਾ ਬੰਦੇ ਨੂੰ।
ਹੂੰ, ਉਹਨੂੰ ਤਾਂ ਪਤਾ ਹੈਗਾ ਤਾਂ ਚਾਹੀਦਾ ਨਾ ਵੀ ਮੇਰਾ ਜਵਾਈ ਭਾਈ ਆ ਤੇ ਮੈਂ ਜਾ ਕੇ ਪਤਾ ਲਵਾਂ। ਇਹਨੇ ਦੱਸਿਆ ਹੀ ਹੋਣਾ ਫੋਨ ਤੇ।
ਫੋਨ ਤੇ ਘੰਟਾ ਘੰਟਾ ਫੋਨ ਤੇ ਡਈ ਰਹਿੰਦੀ ਉਹਦੇ ਨਾਲ ਮਾਂ ਨਾਲ ਗੱਲਾਂ ਕਰਨ।
ਹਾਂ,
ਸੁਖਵਿੰਦਰ ਉਹ ਆ ਸੁੱਖ ਨੂੰ ਆਪਣੀ ਧੀ ਸਮਝਦੀ ਆ, ਪਰ ਇਹ ਗੱਲ ਆਪਣੇ ਇਹਦੀ ਧੀ ਨਾ ਹੋਇਆ ਹੁੰਦਾ ਕੁਛ ਤੇ ਆਉਂਦੀ ਨਾ ਪਤਾ ਲੈਣ, ਭਲਾ ਕਿੱਦਾਂ ਨਾ ਆਉਂਦੀ। ਉਦੋਂ ਤੇ ਉਸੇ ਵੇਲੇ ਆ ਜਾਣਾ ਸੀ ਜੇ ਕਿਤੇ ਮਾੜਾ ਜਿਹਾ ਵੀ ਫੋਨ ਜਾਂਦਾ ਤੇ।
ਇਹ ਤਾਂ ਗੱਲ ਸਹੀ ਦੀਦੀ ਤੁਹਾਡੀ, ਇਹ ਤਾਂ ਗੱਲ ਸਹੀ ਹੈ। ਪਰ ਚਲੋ ਹੁਣ ਕੀ ਕਰ ਸਕਦੇ, ਸਾਨੂੰ ਸਾਨੂੰ ਤੇ ਪਈ ਅਸੀਂ ਤਾਂ ਹੁਣ ਕਰਨਾ ਹੀ ਆ। ਤੇ ਕਿੱਦਾਂ ਹੋਈ ਭਾਜੀ ਹਰਜੀਤ ਨਾਲ ਮੁੜ ਕੇ ਗੱਲਬਾਤ ਦਵਾਈ ਦਵਾਈ ਦਾ ਕਿੱਦਾਂ?
ਹਰਜੀਤ ਭਾਜੀ ਨਾਲ ਗੱਲ ਤੇ ਨਹੀਂ ਹੋਈ ਮੇਰੀ, ਤੇ ਪਤਾ ਨਹੀਂ ਉਹਨੂੰ ਦੱਸਿਆ ਵੀ ਨਹੀਂ ਕੁਛ ਮੈਨੂੰ।
ਹਾਂ, ਦੱਸਿਆ ਨੀ ਕੁਛ ਦੀਦੀ?
ਹੂੰ
ਜੇ ਉਹਨੇ ਨੀ ਕੁਛ ਦੱਸਿਆ ਤਾਂ ਤੁਸੀਂ ਫੋਨ ਲਾ ਲੈਣਾ ਸੀ।
ਮੈਂ ਨਹੀਂ ਸੁਖਵਿੰਦਰ ਫੋਨ ਲਾਉਣਾ ਨਾ, ਮੈਂ ਮਾਮੇ ਇਹਦੇ ਨੂੰ ਕਿਹਾ ਵਾ, ਉਹਨੇ ਆਪੇ ਦਵਾਈ ਲੈ ਕੇ ਦੇ ਜਾਣੀ ਆ।
ਕਿਉਂ? ਫਿਰ ਤੁਹਾਡੀ ਮਰਜ਼ੀ, ਮੈਂ ਤਾਂ ਕਿਹਾ ਚੱਲ ਆਪਣੀ ਲੋੜ ਨੂੰ ਤਾਂ ਸਾਨੂੰ ਲਾਉਣਾ ਕਰਨਾ ਹੀ ਪੈਣਾ ਵਾ।
ਤੇ ਉਹਨਾਂ ਨੂੰ ਆਪਣੇ ਆਪ ਚਾਹੀਦਾ ਵਾ।
ਆਹੋ, ਤੁਹਾਨੂੰ ਤੁਸੀਂ ਉਦੋਂ ਦੱਸਿਆ।
ਆਪਣਿਆਂ ਨੇ ਔਖੀ ਵੇਲੇ ਨਹੀਂ ਲਾਗੇ ਲੱਗਣਾ ਤੇ ਕਦੋਂ ਲੱਗਣਾ ਵਾ?
ਹੂੰ ਹੂੰ ਚਲੋ ਠੀਕ। ਤੇ ਮਾਮੇ ਨਾਲ ਹੋਈ ਗੱਲ ਇਹਦੇ ਨਾਲ ਸਭ?
ਆਹੋ ਹੋਈ ਸੀ, ਕਹਿੰਦਾ ਸੀ ਦੇ ਜੂੰਗਾ ਦਵਾਈ ਮੈਂ।
ਅੱਛਾ ਠੀਕ ਹੈ,
ਉਹ ਤੇ ਫੇਰ ਵੀ ਸਮਝ ਲੈਂਦਾ ਵਾ ਮੇਰੀ ਭੈਣ ਵਾ, ਬੇਗਾਨਾ ਨਹੀਂ ਕੋਈ ਵੀ ਸਮਝਦਾ।
ਠੀਕ। ਤੇ ਮੈਂ ਜਾ ਕੇ ਵੇਖਾਂ ਸਾਬੀ ਨੂੰ ਭਲਾ ਅੰਦਰ ਉੱਠ ਪਿਆ ਹੋਣਾ।
ਨਹੀਂ, ਰਸ ਦੀ ਗੋਲੀ ਦਿੱਤੀ ਆ। ਮੈਂ ਤੇ ਅਜੇ ਕੰਮ ਕਰਨਾ ਵਾ, ਕਿੰਨਾ ਕੰਮ ਕਰਨ ਵਾਲਾ, ਰਸੋਈ 'ਚ ਭਾਂਡੇ ਮਾਂਜਣ ਵਾਲੇ ਮੇਰੇ ਪਏ ਆ। ਉਹ ਤੇ ਸੁੱਤੀ ਆ ਰਮਾਨ ਨਾਲ, ਕੋਈ ਆ ਗਿਆ ਤੇ ਪਾਣੀ ਦਾ ਘੁੱਟ ਦੇਣ ਨੂੰ ਭਾਂਡਾ ਨਹੀਂ ਹੈਗਾ ਕੋਈ।
ਚੱਲ ਮੈਂ ਵੇਖਦੀ, ਮੈਂ ਚੱਲ ਸੁੱਖ ਨੂੰ ਮੈਂ ਵੇਖਦੀ ਫਿਰ ਅੰਦਰ। ਹੈਂ, ਆਹੋ ਮੈਂ ਵੇਖਦੀ ਫਿਰ ਉਹਨੂੰ।
ਚੱਲ ਵੇਖ ਲਾ।
ਵਾਕਿਆ ਗੱਲ ਠੀਕ ਹੈ, ਸੁੱਤੀ ਹੈ ਭੈਣ ਜੀ ਦੀ ਗੱਲ ਸਹੀ ਹੈ। ਮੈਂ ਉਧਰ ਨੂੰ ਇੰਨਾ ਸਮਝਾ ਕੇ ਗਈ ਹਾਂ ਤੇ ਹੁਣ ਮੈਂ ਕੀ ਫਾਇਦਾ ਕਹਿਣ ਦਾ। ਵਾਕਿਆ ਗੱਲ ਠੀਕ ਹੈ, ਭੈਣ ਜੀ ਸੱਚ ਹੀ ਕਹਿੰਦੀ ਆ ਵੀ ਇਹ ਨਹੀਂ ਕਹਿਣਾ ਮੰਨਣ ਵਾਲੀ ਹੈਗੀ। ਭਾਂਡੇ ਮਾਂਜਣ ਡੇ ਜੇ?
ਭਾਂਡੇ ਕੀ ਕਰਾਂ ਵੇ, ਗਲਾਸ ਕੋਈ ਹੈਗਾ? ਜੇ ਕੋਈ ਆ ਜਾਏ ਤੇ ਫਿਰ ਪਾਣੀ ਕਿੱਥੋਂ ਦੇਣਾ ਮੈਂ? ਆਵੇ ਕੱਪ ਵੀ ਓਦਾਂ ਪਏ ਆ। ਜਿਹੜਾ ਸਾਬੀ ਦਾ ਪਤਾ ਲੈਣ ਆਉਂਦਾ ਕੋਈ, ਜੇ ਚਾਹ ਬਣਾ ਕੇ ਪੀ ਲੈਂਦੀ ਆ ਤੇ ਮੁੜ ਕੇ ਭਾਂਡੇ ਨਹੀਂ ਧੋਣੇ ਹੁੰਦੇ।
ਵਾਕਿਆ ਗੱਲ ਭੈਣ ਜੀ ਤੁਹਾਡੀ ਗੱਲ ਸੱਚ ਹੀ ਜੇ। ਮੈਂ ਅੰਦਰ ਗਈ, ਉਹ ਤਾਂ ਮਾਰ ਭੂਕ ਸੁੱਤੀ, ਉਹਨੂੰ ਕੋਈ ਪਤਾ ਨਹੀਂ ਵੀ ਕੌਣ ਆ, ਕੋਈ ਕੌਣ ਆਇਆ ਤੇ ਕੌਣ ਗਿਆ।
ਕਾਹਦੀ ਕਾਹਦੀ ਨੀਂਦ ਆਈ ਆ?
ਮੈਂ ਕਿੰਨਾ ਚਿਰ ਖਲੋ ਖਲੋ ਕੇ ਫਿਰ ਵੀ ਬੰਦੇ ਦੇ ਪੈਰਾਂ ਤੇ ਖੜਾਕਣਾ ਹੀ ਬੰਦਾ ਹੋ ਹੋ ਜਾਂਦਾ, ਜਿਹੜਾ ਬੰਦਾ ਨਹੀਂ ਸੁੱਤਾ ਨਾ ਓਦਾਂ ਲੰਮੇ ਪਿਆ ਹੋਵੇ ਤੇ।
ਆ ਵੇਖ ਲਾ, ਆ ਵੇ ਇੱਧਰ ਪਿਆਜ਼ ਛਿੱਲ ਕੇ ਗਈ ਤੇ ਛਿੱਲਾਂ ਉਹ ਕਿੰਨੇ ਚੁੱਕਣੀਆਂ?
ਚੱਲ ਕੋਈ ਗੱਲ ਨਹੀਂ ਭੈਣ ਜੀ, ਨਹੀਂ ਨਾ ਆਖੇ ਲੱਗਦੀ ਤਾਂ ਨਾ ਸਹੀ, ਤੁਸੀਂ ਮੈਨੂੰ ਆਵਾਜ਼ ਮਾਰ ਲਿਆ ਕਰੋ। ਹੁਣ ਸਾਡੇ ਤੇ ਤਾਂ ਬਿਪਤਾ ਪਈ ਤੇ ਹੁਣ ਕੱਟਣੀ ਆ।
ਹਾਏ ਸੁਖਵਿੰਦਰ, ਕੱਟਣੀ ਤੇ ਪੈਣੀ ਆ। ਇਹਨੂੰ ਕਹਿ ਕੇ ਕਿ ਕਿੰਨੇ ਕੁ ਕੰਮ ਕਰਾਇਆ ਕਰਾਂ ਮੈਂ।
ਆਹੋ ਤੇ ਗੱਲ ਕਰਦੀ
ਜਿੰਨੇ ਚਿਰ ਨੂੰ ਮੈਂ ਕਿਸੇ ਨੂੰ ਕਹਿਣਾ, ਉਹਨੇ ਚਿਰ ਨੂੰ ਮੈਂ, ਤੈਨੂੰ ਪਤਾ ਵਾ, ਬਥੇਰੇ ਕੰਮ ਕਰ ਲੈਂਦੀ ਹੁੰਦੀ ਆ। ਹੁਣ ਮੁਸੀਬਤ ਪਈ ਆ ਮੈਨੂੰ।
ਪਰ ਦੀਦੀ ਜਦੋਂ ਸਾਂਭਣਾ ਹੋਵੇ, ਚਲੋ ਮੇਰੇ ਵਰਗੇ ਨੂੰ ਤੁਸੀਂ ਆਵਾਜ਼ ਤੇ ਮਾਰ ਲਈ, ਮੈਂ ਆ ਗਈ, ਮੈਂ ਰਹੂੰਗੀ ਦੋ ਘੰਟੇ ਰਹੂੰਗੀ, ਘੰਟਾ ਰਹੂੰਗੀ, ਦੋ ਤਿੰਨ ਘੰਟੇ ਰਹੂੰਗੀ, ਮੈਂ ਕਿਹੜਾ ਸਾਰੀ ਦਿਹਾੜੀ ਬੈਠੀ ਰਹਿਣਾ ਵਾ, ਹਨਾ?
ਬਾਊ, ਤੇਰੇ ਵੀ ਨਿਆਣੇ ਸਕੂਲ ਜਾਂਦੇ ਆ।
ਉਹੀ ਤੇ ਮੈਂ ਤੁਹਾਨੂੰ ਕਹਿਣ ਡਈ ਨਾ, ਚੱਲ ਮੈਂ ਵੇਲੇ ਕੁ ਵੇਲੇ ਤੇ ਆ ਸਕਦੀ ਆ, ਪਰ ਚੌਵੀ ਘੰਟੇ ਤੇ ਇਹਨੂੰ ਚਾਹੀਦਾ ਨਾ ਲਾਗੇ।
ਪਰ ਇਹਨੂੰ ਵੀ ਸੋਚਣਾ ਚਾਹੀਦਾ ਨਾ।
ਆਹੋ ਤੇ ਮੈਂ ਹੁਣ ਵੇਖਿਆ ਮਾਰ ਉਹ ਸੁੱਤੀ, ਕੋਈ ਪਤਾ ਨਹੀਂ ਉਹਨੂੰ ਵੀ ਕੌਣ ਆਇਆ ਤੇ ਕੌਣ ਗਿਆ।
ਇਦਾਂ ਹੀ ਕਰਦੀ ਆ ਫਿਰ, ਸਾਰੀ ਦਿਹਾੜੀ ਇਦਾਂ ਸੁੱਤੀ ਰਹਿਣਾ ਵਾ, ਆਪਣੀ ਖਾ ਲਈ ਤੇ ਪਕਾ ਲਈ।
ਭੈਣ ਜੀ ਜੇ ਹੁਣ ਕੋਈ ਕੰਮ ਹੈਗਾ ਤੇ ਮੈਨੂੰ ਦੱਸ ਦਿਓ, ਮੈਂ ਕਰ ਤੁਹਾਡੇ ਨਾਲ ਕਰਾ ਦਿੰਦੀ, ਹੁਣ ਮੇਰੇ ਕੋਲ ਟਾਈਮ ਹੈਗਾ ਵਾ ਜੇ।
ਨਹੀਂ ਸੁਖਵਿੰਦਰ, ਕੰਮ ਕਰਨ ਨੂੰ ਮੈਨੂੰ ਕਿਹੜੀ ਗੋਲੀ ਵੱਜੀ, ਚੰਗੀ ਭਲੀ ਆ ਮੈਂ।
ਹਾਂ,
ਕੰਮ ਦੀ ਨਹੀਂ ਪਰਵਾਹ ਹੈਗੀ ਮੈਨੂੰ, ਬਸ ਮੇਰਾ ਪੁੱਤ ਠੀਕ ਹੋ ਜੇ। ਇਹ ਆ ਤੂੰ ਇੰਨਾ ਕੁ ਕੰਮ ਕਰੀ, ਜਿਹੜਾ ਮੈਂ ਤੈਨੂੰ ਕੰਮ ਕਿਹਾ ਵਾ ਨਾ, ਗੋਰੇ ਕੋ ਸਮਾਨ ਲੈ ਕੇ ਨਾ ਉਹ ਭੇਜ ਦੀ ਜ਼ਰੂਰ।
ਉਹ ਮੈਂ ਭੇਜ ਦੂੰਗੀ, ਮੈਂ ਆਪ ਹੀ ਦੇ ਕੇ ਜਾਊਂਗੀ।
ਆ ਮੈਂ ਕੰਮ ਕਰ ਲੈਣਾ ਵਾ, ਕੰਮ ਦੀ ਕਿਹੜੀ ਗੱਲ ਆ।
ਆਹੋ ਮੈਂ ਜਦੋਂ ਲੈ ਕੇ ਆਊਗਾ ਨਾ ਤੇ ਫਿਰ ਮੈਂ ਜਦੋਂ ਆਇਆ ਆਖੇ ਲੱਗ ਗਿਆ ਤਾਂ ਉਹਨੂੰ ਭੇਜ ਦੂੰਗੀ, ਤੇ ਜੇ ਨਾ ਨਾ ਆਖੇ ਲੱਗਾ ਫਿਰ ਮੈਂ ਤੈਨੂੰ ਆਪ ਹੀ ਫੜਾ ਦੂੰਗੀ।
ਆਪ ਹੀ ਫੜਾ ਜੀ, ਤੈਨੂੰ ਪਤਾ ਨਿਆਣੇ ਕਿੰਨਾ ਕੁ ਆਖੇ ਲੱਗਦੇ ਆ।
ਉਹ ਕਿੱਥੇ ਆਖੇ ਲੱਗਦਾ, ਉਹ ਤਾਂ ਆਉਂਦਾ ਹੀ ਨਹੀਂ ਹੈਗਾ। ਜਦੋਂ ਦਾ ਵੀ ਸੁੱਖ ਇਹਨਾਂ ਦਾ ਵਿਆਹ ਨਹੀਂ ਹੋਇਆ ਸਾਬੀ ਦਾ, ਉਹ ਸੰਗਦਾ ਹੀ ਨਹੀਂ ਆਉਂਦਾ ਵੀ ਮੈਨੂੰ ਸ਼ਰਮ ਆਉਂਦੀ, ਭਾਬੀ ਕੋਈ ਸੰਗ ਲੱਗਦੀ ਆ।
ਹੂੰ ਹੂੰ ਆਹੋ, ਤੇ ਸ਼ਰਮ ਤੇ ਆ ਹੀ ਜਾਂਦੀ, ਨਿਆਣਾ ਵਾ ਨਾ।
ਆਹੋ ਆਹੋ ਇਹ ਬੱਚਾ ਵਾ ਨਾ, ਉਹਨੂੰ ਨਹੀਂ ਨਾ ਇੰਨਾ ਹੈਗਾ।
ਹਾਂ, ਤੇ ਚੱਲ ਤੂੰ ਆਪ ਹੀ ਫੜਾ ਦੀ।
ਆਹੋ ਤੇ ਫਿਰ ਮੈਂ ਜਾਵਾਂ, ਜੇ ਹੈਗਾ ਕੋਈ ਕੰਮ ਤੇ ਦੱਸ ਦਿਓ ਫਿਰ।
ਵੇਖ ਲਾ ਤੂੰ। ਨਹੀਂ ਨਹੀਂ ਬਹੁ, ਕੰਮ ਕਰ ਲਿਆ, ਬਸ ਹੋ ਗਿਆ। ਭਾਂਡੇ ਰਹਿੰਦੇ ਧੋਣ ਵਾਲੇ, ਬਸ ਧੋ ਲਏ ਆ।
ਤੇ ਸਾਬੀ ਅਜੇ ਉੱਠਿਆ ਹੀ ਨਹੀਂਗਾ ਮੈਂ।
ਚੰਗਾ ਨਹੀਂ ਉੱਠਿਆ, ਮੇਰੇ ਭਾਂਡੇ ਧੋਤੇ ਜਾਣਗੇ। ਉਹਨੇ ਤੇ ਇੱਕ ਮਿੰਟ ਵੀ ਨਹੀਂ ਮੈਨੂੰ ਰਸੋਈ 'ਚ ਰਹਿਣ ਦੇਣਾ, ਆਵਾਜ਼ਾਂ ਹੀ ਮਾਰੀ ਜਾਣੀਆਂ ਵਾ, ਮੰਮੀ ਮੰਮੀ ਕਰਦਾ ਰਹਿੰਦਾ ਵਾ।
ਹੂੰ ਹੂੰ ਚੱਲ ਮੈਂ ਵੀ ਨਹੀਂ ਫਿਰ ਧਿਆਨ ਮਾਰਿਆ ਉਹਦੇ ਵੱਲ, ਮੈਂ ਵੇਖਿਆ ਸੀ ਤੇ ਸਾਹਮਣੇ ਤੇ ਲੰਮੇ ਪਿਆ ਸੀ ਤੇ ਮੈਂ ਫਿਰ ਧਿਆਨ।
ਸਾਬੀ ਦੀ ਸੁਖਵਿੰਦਰ ਮੈਨੂੰ ਟੈਨਸ਼ਨ ਆ, ਕੰਮ ਦੀ ਤੇ ਮਾਸਾ ਟੈਨਸ਼ਨ ਨਹੀਂ ਹੁੰਦੀ ਮੈਨੂੰ। ਕੰਮ ਤੇ ਤੈਨੂੰ ਪਤਾ ਵਾ, ਮਸਾਂ ਮਰ ਕੇ ਘਰ ਬਣਾਇਆ ਵਾ।
ਅੱਛਾ ਉਹ ਤੇ ਗੱਲ ਸਹੀ ਹੈ।
ਤੇ ਕਿੰਨੇ ਤਰਲੇ ਲਏ ਮੈਂ ਇਹ ਘਰ ਬਣਾਉਣ ਨੂੰ।
ਹਾਂ ਹਾਂ ਆਹੋ ਜਾਵੇ ਸਾਰਾ ਸਮਾਨ ਉਦਾਂ ਹੀ ਪਿਆ ਵਾ ਤੇ।
ਉਦਾਂ ਹੀ ਕਰ।
ਚਲੋ ਕੋਈ ਗੱਲ ਨਹੀਂ ਫਿਰ, ਚਲੋ ਠੀਕ ਆ, ਫਿਰ ਤੁਸੀਂ ਕਰੋ ਕੰਮ, ਫਿਰ ਮੈਂ ਜਾਂਦੀ ਆ।
ਠੀਕ ਆ।
ਚਲੋ ਠੀਕ ਆ ਦੀਦੀ।
ਸੱਚ ਸੁਖਵਿੰਦਰ ਚਲ ਗਈ। ਸੁਖਵਿੰਦਰ, ਸੁਖਵਿੰਦਰ, ਬਾਊ ਮੇਰੀ ਗੱਲ ਸੁਣ।
ਹਾਂਜੀ
ਆ ਆ ਨਾ ਇਹਨੇ ਚਨੇ ਭੇਏ ਸੀ, ਲੈ ਜਾ।
ਹਾਂਜੀ ਦੀਦੀ।
ਮੇਰਾ ਇਰਾਦਾ ਸੀ ਉਹ ਤੈਨੂੰ ਦੱਸਿਆ ਸੀ ਵੀ ਗੋਰੇ ਕੋ ਸਬਜ਼ੀ ਮੰਗਾ ਲੈਣੀ, ਤੇ ਫਿਰ ਇਹਨਾਂ ਨੂੰ ਕੀ ਕਰਨਾ ਵਾ, ਤੇ ਤੂੰ ਤੜਕਾ ਲਾ ਲਈ ਹੁਣੇ ਹੀ ਜਾ ਕੇ।
ਚਨੇ ਭੇਜ ਤੁਸੀਂ?
ਆਹੋ।
ਚੱਲ ਫਿਰ ਠੀਕ ਆ, ਉਦੋਂ ਤਾਂ ਮੈਂ ਲੱਗੀ ਸੀ ਬਣਾਉਣ, ਜਾ ਕੇ ਦਾਲ ਬਣਾਉਣ ਲੱਗੀ ਹਾਂ।
ਨਹੀਂ, ਹਾਂ ਸੁੱਟਣੇ ਹੀ ਆ ਹੁਣ, ਫਿਰ ਕੀ ਕਰਨੇ ਆਏ।
ਆਹੋ ਇਹ ਵੀ ਗੱਲ ਸਹੀ ਹੈ।
ਤੇ ਤੂੰ ਤਾਂ ਲਾ ਲਾ ਤੜਕਾ।
ਚਲੋ ਠੀਕ ਆ ਫਿਰ।
ਠੀਕ ਆ।
ਸੁੱਖ ਪੁੱਤ, ਸੁੱਖ ਪੁੱਤ, ਉੱਠ ਜਾ ਹੁਣ।
ਉੱਠਣ ਲੱਗੀ ਮੰਮੀ ਬਸ।
ਉੱਠ ਮੇਰੀ ਧੀ, ਭਾਂਡੇ ਤੇ ਮੈਂ ਧੋ ਲਏ ਆ।
ਨੀਂਦ ਹੀ ਆ ਗਈ ਲੰਮੇ ਪਈ ਨੂੰ। ਕੀ ਆਖਣ ਡੇ ਮੰਮੀ?
ਭਾਂਡੇ ਮੈਂ ਕਿਹਾ ਮੈਂ ਧੋ ਆਈ ਆ ਤੇ ਚਾਹ ਬਣਾ ਲਾ, ਘੁੱਟ ਘੁੱਟ ਪੀ ਲਈਏ।
ਤੁਸੀਂ ਰਹਿਣ ਦਿੰਦੇ ਮੰਮੀ, ਮੈਂ ਆਪੇ ਭਾਂਡੇ ਧੋ ਲੈਣੇ ਸੀ। ਮੈਂ ਧੋਣ ਵੀ ਲੱਗੀ, ਤੁਸੀਂ ਆਪ ਹੀ ਉਹਦਾ ਕਹਿ ਤਾ ਵੀ ਰੈਸਟ ਕਰ ਲਾ। ਮੈਂ ਸਗੋਂ ਅੰਦਰ ਆਣ ਕੇ ਲੰਮੇ ਪੈ ਗਈ, ਉੱਤੇ ਨਿੱਘ ਨਾਲ ਨੀਂਦ ਆ ਗਈ ਮੈਨੂੰ।
ਚੱਲ ਕੋਈ ਨਹੀਂ ਆ, ਰਾਤ ਵੀ ਕਿਸੇ ਵੇਲੇ ਆਵਾਜ਼ ਮਾਰ ਲੈਣੀ ਆ ਤੇ ਰਾਤ ਵੀ ਤੈਨੂੰ ਜਾਗਣਾ ਪੈਂਦਾ, ਤੇ ਘੜੀ ਦੋ ਮਿੰਟ ਪੈ ਲਿਆ ਤੇ ਕੀ ਹੋ ਗਿਆ ਵਾ।
ਤੁਸੀਂ ਮੰਮੀ ਜਾਣ ਕੇ ਭਾਂਡੇ ਮਾਂਜਣ ਲੱਗੇ ਨਾ, ਫਿਰ ਮੈਂ ਆਪੇ ਮਾਂਜ ਲੈਣੇ ਸੀ।
ਚੱਲ ਕੋਈ ਨਹੀਂ ਪੁੱਤ, ਤੂੰ ਮਾਂਜਦੀ ਰਹਿਨੀ ਸਾਰੀ ਦਿਹਾੜੀ, ਜੇ ਇੱਕ ਵਾਰੀ ਮੈਂ ਮਾਂਜ ਲਿਆ ਤੇ ਕੀ ਹੋਣ ਲੱਗਾ ਵਾ।
ਮੰਮੀ ਏਦਾਂ ਰਿਹਾ ਕਰੋ ਹਾਂ ਮੇਰੇ ਨਾਲ ਪਿਆਰ ਨਾਲ ਤੇ ਕਿੰਨਾ ਵਧੀਆ ਲੱਗਦਾ। ਜਦੋਂ ਤੁਸੀਂ ਗੁੱਸੇ 'ਚ ਬੋਲਦੇ ਨਾ, ਫਿਰ ਮੈਨੂੰ ਮਾਸਾ ਚੰਗਾ ਨਹੀਂ ਲੱਗਦਾ।
ਪੁੱਤ ਮੈਨੂੰ ਵੀ ਇਹ ਸਾਬੀ ਕਰਕੇ ਖਿੱਝ ਚੜ੍ਹਦੀ ਆ, ਤੈਨੂੰ ਪਤਾ ਮੇਰੇ ਕੋਲ ਵੇਖਿਆ ਜਾਂਦਾ, ਜਵਾਨ ਪੁੱਤ ਮੇਰਾ ਮੰਜੀ ਤੇ ਪਿਆ ਵਾ।
ਸਹੀ ਗੱਲ ਆ ਮੰਮੀ। ਤੇ ਫਿਰ ਤੁਸੀਂ ਹੁਣ ਸਵੇਰੇ ਲੈ ਕੇ ਜਾਓਗੇ ਸਾਬੀ ਨੂੰ ਡਾਕਟਰ ਕੋਲ?
ਆਹੋ, ਚਾਚਾ ਤੇਰਾ ਆਊਗਾ ਤੇ ਫੇਰ ਹੀ ਆ।
ਹਾਂ ਚਲੋ ਕੋਈ ਨਹੀਂ, ਸਵੇਰੇ ਫਿਰ ਲੈ ਜਿਓ। ਚਾਹ ਪੀਣੀ ਹੈ ਮੰਮੀ?
ਆਹੋ, ਚਾਹ ਬਣਾ।
ਸਾਬੀ ਜੋਗੀ ਵੀ ਬਣਾਉਣਾ?
ਸਾਬੀ ਸੁੱਤਾ ਵਾ, ਆਪਣੇ ਜੋਗੀ ਬਣਾ ਲਾ ਦੋਵਾਂ ਜੋਗੀ।
ਚਲੋ ਕੋਈ ਨਹੀਂ, ਆਪਣੇ ਵੈਸ।
ਉਹਨੂੰ ਸੁੱਤਾ ਰਹਿਣ ਦੇ, ਘੜੀ ਕੇ ਸੌਂ ਲਏਗਾ।
ਠੀਕ ਆ। ਆਇਆ ਨਹੀਂ ਮੰਮੀ ਸੱਚ ਗੋਰਾ ਸਬਜ਼ੀ ਲੈ ਕੇ? ਮੈਨੂੰ ਤਾਂ ਸੁੱਤੀ ਨੂੰ ਪਤਾ ਨਹੀਂ ਲੱਗਾ ਕਿੰਨਾ ਟਾਈਮ ਲੱਗਦਾ, ਸੁੱਤੀ ਰਹੀ ਮੈਂ।
ਕੋਈ ਨਹੀਂ, ਆ ਜਾਂਦਾ ਵਾ ਗੋਰਾ, ਆ ਜਾਊਗਾ ਤੇ ਤੜਕਾ ਲਾ ਲਈ, ਕੋਈ ਨਹੀਂ ਆ।
ਠੀਕ ਹੈ, ਚਲੋ ਫਿਰ ਮੈਂ ਚਾਹ ਬਣਾ ਲੈਂਦੀ ਹਾਂ ਘੁੱਟ ਘੁੱਟ। ਮੰਮੀ ਜੀ ਸੱਚ ਗੱਲ ਸੁਣੀ ਆ, ਫੋਨ ਦਿਓ ਹਾਂ, ਮੈਂ ਮੰਮੀ ਉਹਨਾਂ ਨੂੰ ਲਾ ਕੇ ਪੁੱਛ ਲਾਂ। ਮੈਂ ਮੰਮੀ ਉਹਨਾਂ ਨੂੰ ਕਿਹਾ ਸੀ ਵੀ ਜਾ ਕੇ ਪਹੁੰਚ ਕੇ ਫੋਨ ਕਰ ਦਿਓ, ਮੈਨੂੰ ਲੱਗਦਾ ਉਹਨਾਂ ਨੇ ਕੀਤਾ ਹੀ ਨਹੀਂ ਆ, ਤੇ ਮੈਂ ਕਿਹਾ ਪੁੱਛ ਪੁੱਛ ਲੈਂਦੀ ਆਪ ਹੀ।
ਪੁੱਤ ਫੋਨ ਕਿਹੜਾ ਮੈਂ ਫੜ ਸਕਦੀ ਆ, ਉੱਥੇ ਪਿਆ ਹੋਣਾ ਕਿਤੇ, ਤੇ ਵੇਖ ਕੇ ਤੇ ਨਾਲੇ ਚਾਹ ਬਣਾ ਲਾ ਤੇ ਨਾਲੇ ਗੱਲ ਕਰ ਲਾ ਆਪਣੀ ਮੰਮੀ ਨਾਲ।
ਹਾਂ ਮੈਂ ਕਿਹਾ ਮੈਂ ਪੁੱਛ ਲਾਂ, ਮੈਂ ਉਹਨਾਂ ਨੂੰ ਉਦਾਂ ਤੇ ਕਿਹਾ ਸੀ ਜਾਂਦੇ ਆ ਫੋਨ ਲਾ ਦਿਓ, ਤੇ ਉਹਨਾਂ ਨੇ ਲਾਇਆ ਹੀ ਨਹੀਂ।
ਚੱਲ ਕੋਈ ਨਹੀਂ, ਕਰ ਲਾ ਗੱਲ।
ਗੈਸ ਥੱਲੇ ਬੰਦ ਕੀਤਾ ਸੀ ਆ, ਉੱਥੇ ਹੀ ਪਿਆ ਦੇ। ਚਣਿਆਂ ਵਾਲੀ ਪਤੀਲੀ ਕਿੱਥੇ ਗਈ? ਇੱਥੇ ਭੈਣ ਜਿਹੜੇ ਰੱਖੇ ਸੀ। ਮੰਮੀ, ਮੰਮੀ ਜੀ,
ਹਾਂ ਸੁੱਖ ਪੁੱਤ।
ਇੱਥੇ ਜਿਹੜੇ ਚਣਿਆਂ ਵਾਲੀ ਪਤੀਲੀ ਸੀ, ਚਣੇ ਭੇਂ ਕੇ ਰੱਖੇ, ਉਹ ਕਿੱਥੇ ਗਏ? ਚਾਚੀ ਆਈ? ਚਾਚੀ ਆਈ? ਚਾਚੀ ਆਈ?
ਨਹੀਂ ਨਹੀਂ ਨਹੀਂ।